ਹਾਂ। ਪਰਮੇਸ਼ਵਰ ਨੇ ਸਾਨੂੰ ਕਿਹਾ ਕਿ ਅਸੀਂ ਅਬਰਾਹਮ ਦੇ ਵਾਅਦਿਆਂ ਦੇ ਵਾਰਸ ਹਾਂ। ਜਿਹੜੇ ਵਾਅਦੇ ਪਰਮੇਸ਼ਰ ਨੇ ਅਬਰਾਹਮ ਦੇ ਨਾਲ ਕੀਤੇ, ਪ੍ਰਭੂ ਕਹਿੰਦਾ ਉਹ ਵਾਅਦੇ ਤੁਹਾਡੇ ਤੇ ਵੀ ਲਾਗੂ ਹੁੰਦੇ ਨੇ, ਕਿਉਂਕਿ ਤੁਸੀਂ ਉਹਨਾਂ ਵਾਅਦਿਆਂ ਦੇ ਵਾਰਸ ਹੋ। ਤੇ ਅੱਜ ਦੇ ਦਿਨ 'ਚ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕੂਚ ਦੀ ਅਬ ਉਤਪਤ ਦੀ ਕਿਤਾਬ ਉਹਦੇ ਬਾਰਾਂ ਅਧਿਆਇ ਦੇ ਇੱਕ ਤੋਂ ਤਿੰਨ ਵਚਨ 'ਚ ਇੱਥੇ ਪਰਮੇਸ਼ਰ ਅਬਰਾਹਮ ਦੇ ਨਾਲ ਵਾਅਦੇ ਕਰ ਰਿਹਾ ਹੈ। ਤੇ ਉਹ ਜਿਹੜੇ ਵਾਅਦੇ ਅਸੀਂ ਉਹਨਾਂ ਨੂੰ ਵੇਖਾਂਗੇ। ਇੱਥੇ ਪਰਮੇਸ਼ਵਰ ਜਿਵੇਂ ਪ੍ਰਭੂ ਯੀਸ਼ੂ ਮਸੀਹ ਨੇ ਨਵੇਂ ਨੇਮ ਦੇ ਵਿੱਚ ਸੱਤ ਵਾਰ ਕਿਹਾ, ਮੈਂ ਹਾਂ, ਮੈਂ ਹਾਂ, ਮੈਂ ਹਾਂ। ਉਹਨੇ ਸੱਤ ਵਾਰੀ ਇਹ ਗੱਲ ਕਹੀ ਕਿ ਮੈਂ ਜੀਵਨ ਦੀ ਰੋਟੀ ਹਾਂ, ਮੈਂ ਜੀਵਨ ਦਾ ਜਲ ਹਾਂ, ਮੈਂ ਰਾਹ, ਸਚਾਈ ਤੇ ਜੀਵਨ ਹਾਂ, ਮੈਂ ਦਰਵਾਜ਼ਾ ਵਾਂ, ਮੈਂ ਚੰਗਾ ਚਰਵਾਹਾ ਵਾਂ, ਮੈਂ ਜ਼ਿੰਦਗੀ ਹਾਂ। ਹਾਲੇਲੂਇਆ। ਪ੍ਰਭੂ ਜੀ ਨੇ ਮੈਂ ਹਾਂ ਕਿਹਾ, ਤੇ ਜਿਹੜਾ ਮੈਂ ਹਾਂ ਸ਼ਬਦ ਏ, ਇਹ ਅਸਲ ਦੇ ਵਿੱਚ ਪਰਮੇਸ਼ਵਰ ਦਾ ਨਾਮ ਹੈ। ਜਦੋਂ ਸੰਤ ਮੂਸਾ ਜੰਗਲ ਦੇ ਵਿੱਚ ਭੇਡਾਂ ਚਾਰ ਰਿਹਾ ਸੀਗਾ ਤੇ ਪਰਮੇਸ਼ਵਰ ਨੇ ਉਹਨੂੰ ਦਰਸ਼ਨ ਦਿੱਤਾ, ਤੇ ਮੂਸਾ ਨੇ ਉਹਨੂੰ ਪੁੱਛਿਆ, ਕਹਿੰਦਾ ਪ੍ਰਭੂ ਤੇਰਾ ਨਾਮ ਕੀ ਏ? ਤੇ ਪ੍ਰਭੂ ਨੇ ਉਹਨੂੰ ਕੀ ਨਾਮ ਦੱਸਿਆ? ਕਹਿੰਦਾ ਮੇਰਾ ਨਾਮ ਏ ਮੈਂ ਹਾਂ। ਹਾਲੇਲੂਇਆ। ਕੀ ਨਾਮ ਏ? ਮੈਂ ਹਾਂ। ਜਿਵੇਂ ਨਵੇਂ ਨੇਮ 'ਚ ਯੀਸ਼ੂ ਮਸੀਹ ਮੈਂ ਹਾਂ ਕਹਿੰਦਾ ਏ, ਇਦਾਂ ਹੀ ਅਬਰਾਹਮ ਦੇ ਨਾਲ ਪ੍ਰਭੂ ਯੀਸ਼ੂ ਮਸੀਹ ਇਹਨਾਂ ਤਿੰਨ ਆਇਤਾਂ 'ਚ ਸੱਤ ਵਾਰ ਉਹ ਕਹਿੰਦਾ ਏ ਮੈਂ ਹਾਂ। ਤੇ ਸੱਤ ਵਾਰ ਉਹ ਕੀ ਕਹਿੰਦਾ ਏ? ਆਓ ਅਸੀਂ ਇਹਨਾਂ ਵਚਨਾਂ ਨੂੰ ਪੜਾਂਗੇ। ਤਦ ਯਹੋਵਾ ਨੇ ਅਬਰਾਮ ਨੂੰ ਆਖਿਆ, ਤੂੰ ਆਪਣੇ ਦੇਸ਼ ਅਤੇ ਆਪਣੇ ਸਾਕਾਂ ਤੇ ਆਪਣੇ ਪਿਤਾ ਦੇ ਘਰ ਤੋਂ ਉਸ ਦੇਸ਼ ਨੂੰ ਜੋ ਮੈਂ ਤੈਨੂੰ ਵਿਖਾਵਾਂਗਾ ਨਿਕਲ ਤੁਰ। ਮੈਂ ਤੈਨੂੰ ਵੱਡੀ ਕੌਮ ਬਣਾਵਾਂਗਾ, ਮੈਂ ਤੈਨੂੰ ਅਸ਼ੀਸ਼ ਦਵਾਂਗਾ, ਮੈਂ ਤੇਰਾ ਨਾਮ ਵੱਡਾ ਕਰਾਂਗਾ ਤੇ ਤੂੰ ਬਰਕਤ ਦਾ ਕਾਰਨ ਬਣੇਗਾ। ਜੋ ਤੈਨੂੰ ਅਸੀਸ ਦਿੰਦੇ ਨੇ ਮੈਂ ਉਹਨਾਂ ਨੂੰ ਅਸੀਸ ਦਿਆਂਗਾ, ਜੋ ਤੈਨੂੰ ਸ਼ਰਾਪ ਦਿੰਦੇ ਨੇ ਮੈਂ ਉਹਨਾਂ ਨੂੰ ਸ਼ਰਾਪ ਦਿਆਂਗਾ, ਤੇ ਤੇਰੇ ਕਾਰਨ ਸ੍ਰਿਸ਼ਟੀ ਦੇ ਸਾਰੇ ਘਰਾਣੇ ਮੁਬਾਰਕ ਹੋਣਗੇ। ਸੋ ਅਬਰਾਹਮ ਜਿਵੇਂ ਯਹੋਵਾ ਨੇ ਉਹਨੂੰ ਬੋਲਿਆ ਸੀ ਚੱਲਿਆ। ਹਾਲੇਲੂਇਆ, ਬਿਊਟੀਫੁਲ। ਸੱਤ ਵਾਰੀ ਪ੍ਰਭੂ ਨੇ ਕਿਹਾ। ਪਹਿਲਾ ਵਾਅਦਾ ਉਹਨੇ ਕੀ ਕੀਤਾ? ਕਹਿੰਦਾ ਮੈਂ ਤੈਨੂੰ ਦੇਸ਼ ਵਿਖਾਵਾਂਗਾ ਜਿੱਥੇ ਤੂੰ ਜਾਣਾ ਹੈ।
ਦੂਜਾ ਵਾਅਦਾ ਕਹਿੰਦਾ ਮੈਂ ਤੇਰੇ ਤੋਂ ਇੱਕ ਵੱਡੀ ਕੌਮ ਬਣਾਵਾਂਗਾ। ਤੀਜਾ ਵਾਅਦਾ ਕਹਿੰਦਾ ਮੈਂ ਤੈਨੂੰ ਬਰਕਤ ਦੇਵਾਂਗਾ। ਚੌਥੀ ਗੱਲ ਕਹਿੰਦਾ ਮੈਂ ਤੇਰਾ ਨਾਮ ਵੱਡਾ ਕਰਾਂਗਾ। ਪੰਜਵੀਂ ਗੱਲ ਕਹਿੰਦਾ ਮੈਂ ਤੈਨੂੰ ਇੱਕ ਬਰਕਤ ਬਣਾਵਾਂਗਾ। ਛੇਵੀਂ ਗੱਲ ਮੈਂ ਉਹਨਾਂ ਨੂੰ ਬਰਕਤ ਦੇਵਾਂਗਾ ਜਿਹੜੇ ਤੈਨੂੰ ਬਰਕਤ ਦੇਣਗੇ। ਸੱਤਵੀਂ ਗੱਲ ਕਹਿੰਦਾ ਮੈਂ ਉਹਨਾਂ ਨੂੰ ਸ਼ਰਾਪ ਦੇਵਾਂਗਾ ਜਿਹੜੇ ਤੈਨੂੰ ਸ਼ਰਾਪ ਦੇਣਗੇ। ਹਾਲੇਲੂਇਆ। ਇਹ ਸੱਤ ਗੱਲਾਂ ਨੇ ਤੇ ਇਹਨਾਂ ਸੱਤ ਗੱਲਾਂ ਦੇ ਉੱਤੇ ਅਸੀਂ ਥੋੜੀ ਦੇਰ ਵਾਸਤੇ ਗੌਰ ਕਰਨ ਜਾ ਰਹੇ ਹਾਂ। ਤੇ ਇਹਨਾਂ ਸੱਤ ਗੱਲਾਂ ਨੂੰ ਮੈਂ ਬਣਾਇਆ ਹੈ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਗੱਲਾਂ ਦੇ ਵਿੱਚ। ਹਾਲੇਲੂਇਆ। ਸਾਰਿਆਂ ਤੋਂ ਪਹਿਲਾ ਵਾਅਦਾ ਜਿਹੜਾ ਪਰਮੇਸ਼ਰ ਨੇ ਅਬਰਾਹਮ ਦੇ ਨਾਲ ਕੀਤਾ, ਇਹ ਵਾਅਦਾ ਸੀਗਾ ਪ੍ਰੋਮਿਸ ਆਫ ਪਲੇਸ। ਪਰਮੇਸ਼ਰ ਨੇ ਅਬਰਾਹਮ ਨੂੰ ਬੁਲਾ ਲਿਆ, ਕਹਿੰਦਾ ਛੱਡਿਆ ਸਭ ਕੁਝ, ਆ ਜਾ ਮੇਰੇ ਮਗਰ। ਕਹਿੰਦਾ ਆਪਣਾ ਦੇਸ਼ ਛੱਡ ਦੇ, ਆਪਣੇ ਸਾਕ ਛੱਡ ਦੇ, ਆਪਣੇ ਪਿਓ ਦਾ ਘਰ ਛੱਡ ਦੇ, ਤੇ ਕਹਿੰਦਾ ਮੈਂ ਤੈਨੂੰ ਇੱਕ ਜਗ੍ਹਾ ਦਿਆਂਗਾ, ਮੈਂ ਤੈਨੂੰ ਇੱਕ ਦੇਸ਼ ਦਿਆਂਗਾ। ਹਾਲੇਲੂਇਆ। ਸਾਰੇ ਬੋਲੋ ਹਾਲੇਲੂਇਆ। ਇਹ ਬੜੀ ਇੰਟਰਸਟਿੰਗ ਜੀ ਗੱਲ ਏ। ਤੁਹਾਨੂੰ ਪਤਾ ਹੈ ਪਰਮੇਸ਼ਰ ਆਪਣੇ ਲੋਕਾਂ ਲਈ ਜਗ੍ਹਾ ਤਿਆਰ ਕਰਦਾ ਹੈ। ਪ੍ਰਭੂ ਯੀਸ਼ੂ ਨੇ ਕਿਹਾ ਯੂਹੰਨਾ ਦੀ ਕਿਤਾਬ ਦੇ ਵਿੱਚ, ਉਹ ਕਹਿੰਦੇ ਆ ਕਿ ਮੈਂ ਜਾ ਰਿਹਾ ਵਾਂ ਕਿ ਮੈਂ ਤੁਹਾਡੇ ਲਈ ਇੱਕ ਜਗ੍ਹਾ ਤਿਆਰ ਕਰਾਂ। ਹਾਲੇਲੂਇਆ। ਕੀ ਕਹਿੰਦੇ? ਮੈਂ ਜਾ ਰਿਹਾ ਵਾਂ ਕਿ ਮੈਂ ਤੁਹਾਡੇ ਲਈ ਇੱਕ ਜਗ੍ਹਾ ਤਿਆਰ ਕਰਾਂ। ਤੁਹਾਨੂੰ ਪਤਾ ਉਤਪਤ ਦੀ ਕਿਤਾਬ ਇੱਕ ਅਧਿਆਇ ਦੇ ਵਿੱਚ ਪਰਮੇਸ਼ਰ ਨੇ ਆਦਮ ਤੇ ਹਵਾ ਨੂੰ ਬਣਾਉਣ ਤੋਂ ਪਹਿਲਾਂ, ਪਰਮੇਸ਼ਰ ਨੇ ਆਦਮ ਤੇ ਹਵਾ ਨੂੰ ਬਣਾਉਣ ਤੋਂ ਪਹਿਲਾਂ ਉਹਨੇ ਇੱਕ ਕਾਇਨਾਤ ਬਣਾਈ, ਅਦਨ ਦਾ ਬਾਗ ਬਣਾਇਆ ਜਿਹਦੇ ਵਿੱਚ ਉਹ ਆਣ ਕੇ ਰਹਿ ਸਕਣ, ਇੱਕ ਜਗ੍ਹਾ ਤਿਆਰ ਕੀਤੀ। ਹਾਲੇਲੂਇਆ। ਇਦਾਂ ਹੀ ਪਿਆਰਿਓ, ਅੱਜ ਦੇ ਦਿਨ 'ਚ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਪਰਮੇਸ਼ਰ ਤੁਹਾਡੇ ਲਈ ਜਗ੍ਹਾ ਤਿਆਰ ਕਰਦਾ ਹੈ। ਜਦੋਂ ਮੈਂ ਪ੍ਰਭੂ ਦੇ ਵਿੱਚ ਆਇਆ, ਮੇਰੇ ਕੋਲ ਕੋਈ ਘਰ ਨਹੀਂ ਸੀ, ਮੇਰੇ ਕੋਲ ਕੋਈ ਜਗ੍ਹਾ ਨਹੀਂ ਸੀਗੀ ਜਿਹਨੂੰ ਮੈਂ ਆਪਣੀ ਕਹਿ ਸਕਾਂ। ਮੈਂ ਇਸ ਸ਼ਹਿਰ ਦੇ ਵਿੱਚ ਅੱਧੇ ਬੈਗ ਦੇ ਨਾਲ ਆਇਆ ਸੀਗਾ, ਮੇਰੇ ਕੋਲ ਤੇ ਮੰਜਾ ਵੀ ਨਹੀਂ ਸੀ ਹੈਗਾ ਜਿਹਦੇ ਤੇ ਮੈਂ ਸੌਂ ਸਕਾਂ। ਤੇ ਮੈਂ ਤੇ ਕਿੰਨੇ ਸਾਲ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਸੀਗਾ। ਪਰ ਪਰਮੇਸ਼ਵਰ ਦਾ ਵਾਅਦਾ ਸੀ, ਉਹਨੇ ਅਬਰਾਹਮ ਨਾਲ ਵਾਅਦਾ ਕੀਤਾ, ਪ੍ਰੋਮਿਸ ਆਫ ਅ ਪਲੇਸ। ਕਹਿੰਦਾ ਮੈਂ ਤੈਨੂੰ ਜਗ੍ਹਾ ਦਾ ਵਾਅਦਾ ਕਰਦਾ, ਮੈਂ ਤੈਨੂੰ ਇੱਕ ਜਗ੍ਹਾ ਦਊਂਗਾ। ਅੱਜ ਦੇ ਦਿਨ 'ਚ ਇੱਥੇ ਚਰਚ 'ਚ ਬਹੁਤ ਸਾਰੇ ਲੋਕ ਬੈਠੇ ਆ ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪਣੀ ਜਗ੍ਹਾ ਦਿੱਤੀ ਏ, ਪਰ ਤੁਹਾਡੇ ਚੋਂ ਕਈ ਲੋਕ ਆ ਜਿਨ੍ਹਾਂ ਕੋਲ ਆਪਣੀ ਜਗ੍ਹਾ ਨਹੀਂ ਹੈਗੀ ਏ। ਤੁਹਾਡੇ ਚੋਂ ਕਈ ਲੋਕ ਨੇ ਜਿਨ੍ਹਾਂ ਦੇ ਕੋਲ ਜਗ੍ਹਾ ਏ, ਪਰ ਤੁਸੀਂ ਉਹ ਜਗ੍ਹਾ ਤੋਂ ਖੁਸ਼ ਨਹੀਂ ਹੋ।
ਤੇ ਤੁਹਾਡਾ ਮਨ ਜਿਹੜਾ ਉਹ ਕਰਦਾ ਹੈ, ਕਾਸ਼ ਮੈਂ ਕੋਈ ਨਵੀਂ ਜਗ੍ਹਾ ਲੈ ਸਕਾਂ। ਹਾਲੇਲੂਇਆ। ਮੈਂ ਤੁਹਾਨੂੰ ਅੱਜ ਦੇ ਦਿਨ 'ਚ ਵਾਅਦਾ ਕਰਨਾ ਚਾਹੁੰਦਾ, ਜਦੋਂ ਤੁਸੀਂ ਪ੍ਰਭੂ ਦੇ ਮਗਰ ਚੱਲੋਗੇ, ਪ੍ਰਭੂ ਦੇ ਪਿੱਛੇ ਵਫਾਦਾਰੀ ਦੇ ਨਾਲ ਤੁਰੋਗੇ, ਪਰਮੇਸ਼ਰ ਤੁਹਾਨੂੰ ਇੱਕ ਪਲੇਸ ਦਵੇਗਾ ਜਿਹਨੂੰ ਤੁਸੀਂ ਆਪਣੀ ਕਹਿ ਸਕੋ। ਉਹ ਤੁਹਾਡੇ ਲਈ ਜਗ੍ਹਾ ਤਿਆਰ ਕਰੇਗਾ ਇਸ ਧਰਤੀ ਦੇ ਉੱਤੇ। ਹਾਲੇਲੂਇਆ। ਕਿੰਨੇ ਲੋਕ ਨੇ ਜਿਨ੍ਹਾਂ ਦੀਆਂ ਇਹ ਗਵਾਹੀਆਂ ਨੇ, ਕਿਉਂਕਿ ਸਾਰਿਆਂ ਤੋਂ ਪਹਿਲਾ ਵਾਅਦਾ ਹੀ ਪਰਮੇਸ਼ਰ ਨੇ ਅਬਰਾਹਮ ਦੇ ਨਾਲ ਇਹ ਕੀਤਾ ਸੀਗਾ, I'll give you a place, ਮੈਂ ਤੈਨੂੰ ਇੱਕ ਜਗ੍ਹਾ ਦਵਾਂਗਾ। ਹਾਲੇਲੂਇਆ। ਇੱਕ ਸਵਰਗ 'ਚ ਸਾਡੇ ਲਈ ਜਗ੍ਹਾ ਹੈ। ਅਬਰਾਹਮ ਦੇ ਬਾਰੇ ਲਿਖਿਆ ਇਬਰਾਨੀਆਂ ਗਿਆਰਾਂ ਦੀ ਦਸ, ਉੱਥੇ ਲਿਖਿਆ ਉਹ ਇੱਕ ਸ਼ਹਿਰ ਦੀ ਵੱਲ ਵੇਖ ਰਿਹਾ ਸੀ, ਇੱਕ ਸ਼ਹਿਰ ਦੀ ਵੱਲ ਵੇਖ ਰਿਹਾ ਸੀਗਾ ਜਿਹਦੀਆਂ ਨੀਹਾਂ ਨੇ ਤੇ ਜਿਹਨੂੰ ਬਣਾਉਣ ਵਾਲਾ ਤੇ ਉਸਾਰਨ ਵਾਲਾ ਪਰਮੇਸ਼ਰ ਹੈ। ਹਾਲੇਲੂਇਆ। ਅਬਰਾਹਮ ਜਦੋਂ ਬੁੱਢਾ ਹੋਣ ਵਾਲਾ ਸੀਗਾ, ਬਜ਼ੁਰਗ ਹੋ ਗਿਆ, ਇਹਦੀ ਪਤਨੀ ਸਾਰਾ ਮਰੀ ਤੇ ਬਾਈਬਲ 'ਚ ਲਿਖਿਆ ਉਸ ਦਿਨ ਤੱਕ ਅਬਰਾਹਮ ਦੇ ਕੋਲ ਆਪਣੀ ਜਗ੍ਹਾ ਨਹੀਂ ਸੀ। ਉਹ ਇੱਕ ਥਾਂ ਤੋਂ ਦੂਜੀ ਥਾਂ ਤੇ ਤੰਬੂ ਲਾਉਂਦਾ ਸੀਗਾ। ਪਰ ਜਦੋਂ ਸਾਰਾ ਮਰੀ ਏ, ਹਾਲੇਲੂਇਆ, ਬਾਈਬਲ ਦੱਸਦੀ ਏ, ਮੈਂ ਥੋੜੇ ਦਿਨ ਪਹਿਲਾਂ ਬੜੀ ਭਾਵੁਕ ਜੀ ਸਟੋਰੀ ਪੜ੍ਹੀ ਬਾਈਬਲ ਚੋਂ, ਇਹ ਦੋ ਤਿੰਨ ਦਿਨ ਪਹਿਲਾਂ ਮੇਰਾ ਮਨ ਬੜਾ ਨਾ ਹਿੱਲਿਆ। ਅਬਰਾਹਮ ਜਿਹੜਾ ਸੀਗਾ ਉਹਦੇ ਕੋਲ ਆਪਣੀ ਜਗ੍ਹਾ ਨਹੀਂ ਸੀ, ਪਰ ਪਰਮੇਸ਼ਰ ਨੇ ਵਾਅਦਾ ਕੀਤਾ ਸੀ ਕਿ ਮੈਂ ਤੈਨੂੰ ਜਗ੍ਹਾ ਦਊਂਗਾ। ਤੇ ਅਬਰਾਹਮ ਨੇ ਫਿਰ ਉਹ ਜਗ੍ਹਾ ਦੇ ਉੱਤੇ, ਹੈਬਰੋਨ ਸ਼ਾਇਦ ਉਹਦਾ ਨਾਂ ਹੈ, ਹਾਲੇਲੂਇਆ, ਅਬਰਾਹਮ ਨੇ ਉਹ ਜਗ੍ਹਾ ਜਿਹੜੀ ਸੀਗੀ ਉਹ ਖਰੀਦੀ ਚਾਰ ਸੌ ਚਾਂਦੀ ਦੇ ਸਿੱਕਿਆਂ ਦੀ। ਹਾਲੇਲੂਇਆ। ਬਹੁਤ ਮਹਿੰਗੀ ਸੀਗੀ, ਪਰ ਅਬਰਾਹਮ ਨੇ ਖਰੀਦੀ। ਆਪਣੇ ਮਰਨ ਤੋਂ ਪਹਿਲਾਂ ਉਹ ਇੱਕ ਜਗ੍ਹਾ ਲੈ ਕੇ ਗਿਆ ਜਿੱਥੇ ਉੱਥੇ ਗੁਫਾ ਸੀਗੀ ਜਿਹਦੇ ਵਿੱਚ ਉਹਦੀ ਪਤਨੀ ਨੂੰ ਰੱਖਿਆ ਗਿਆ ਤੇ ਬਾਅਦ ਦੇ ਵਿੱਚ ਯੂਸਫ ਨੂੰ ਤੇ ਯਕੂਬ ਦੀਆਂ ਹੱਡੀਆਂ ਵੀ ਉੱਥੇ ਰੱਖੀਆਂ ਗਈਆਂ। ਮੇਰੇ ਪਿਆਰਿਓ, ਪਰਮੇਸ਼ਰ ਵਫਾਦਾਰ ਹੈ। ਉਹ ਤੁਹਾਨੂੰ ਇੱਕ ਜਗ੍ਹਾ ਦੇਵੇਗਾ ਇਸ ਧਰਤੀ ਤੇ। ਤੁਸੀਂ ਇੱਕ ਵਿਰਾਸਤ ਛੱਡ ਕੇ ਜਾਓਗੇ, ਤੁਸੀਂ ਆਪਣੇ ਬੱਚਿਆਂ ਲਈ ਕੁਝ ਛੱਡ ਕੇ ਜਾਓਗੇ। ਪਰਮੇਸ਼ਰ ਦੇ ਕੋਲ ਜਾਓ ਤੇ ਉਹਨੂੰ ਕਿਹਾ ਕਰੋ, ਪ੍ਰਭੂ ਮੈਨੂੰ ਜਗ੍ਹਾ ਚਾਹੀਦੀ ਹੈ। ਆ ਚਰਨਜੀਤ ਜੀ ਇੱਥੇ ਆਏ ਪਹਿਲੀ ਵਾਰੀ, ਜਦੋਂ ਇੱਥੇ ਇਹਦਾ ਡੈਡੀ ਆਇਆ, ਆ ਕੰਧ ਡਿੱਗੀ ਪਈ ਸੀਗੀ, ਇਹਨੂੰ ਬਣਾਉਣ ਵਾਸਤੇ ਆਇਆ ਤੇ ਉਹਨੇ ਕਿਰਨ ਨੂੰ ਕਿਹਾ ਮੇਰੇ ਮੁੰਡੇ ਲਈ ਦੁਆ ਕਰ ਦਿਓ।
ਤੇ ਅਸੀਂ ਇਹਦੇ ਘਰੇ ਦੁਆ ਕਰਨ ਲਈ ਗਏ। ਇੱਥੇ ਇੱਕ ਦੁਕਾਨ ਹੈ, ਉਹਦੇ ਮਗਰਲੇ ਪਾਸੇ ਇੱਕ ਬਾਥਰੂਮ ਜਿੰਨੀ ਹਨੇਰੀ ਜੀ ਜਗ੍ਹਾ ਸੀਗੀ, ਜਿਹਦੇ ਵਿੱਚ ਚਰਨਜੀਤ ਇੱਕ ਮੰਜੇ ਤੇ ਪਿਆ ਸੀਗਾ। ਇਹ ਬੰਦੇ ਕੋਲ ਆਪਣਾ ਕੱਖ ਵੀ ਨਹੀਂ ਸੀ। ਇਹ ਬੰਦਾ ਬਿਲਕੁਲ ਡੁੱਬਿਆ ਪਿਆ ਸੀਗਾ। ਪਰ ਜਦੋਂ ਪ੍ਰਭੂ ਨੇ ਇਹਨੂੰ ਚੰਗਿਆਂ ਕੀਤਾ, ਪ੍ਰਭੂ ਦੇ ਮਗਰ ਤੁਰਨਾ ਸ਼ੁਰੂ ਹੋਇਆ, ਪ੍ਰਭੂ ਨੇ ਇਹਨੂੰ ਆਪਣਾ ਘਰ ਦੇ ਦਿੱਤਾ। ਹਾਲੇਲੂਇਆ। ਪਰਮੇਸ਼ਰ ਵਫਾਦਾਰ ਹੈ। ਮੇਰੇ ਪਿਆਰਿਓ, ਪਰਮੇਸ਼ਰ ਵਫਾਦਾਰ ਹੈ। ਉਹ ਤੁਹਾਨੂੰ ਇੱਕ ਜਗ੍ਹਾ ਦੇਵੇਗਾ। ਉਹ ਤੁਹਾਨੂੰ ਇੱਕ ਵਿਰਾਸਤ ਵਾਸਤੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਯਾਦ ਰੱਖ ਸਕਣ, ਉਹ ਤੁਹਾਨੂੰ ਇੱਕ ਜਗ੍ਹਾ ਦੇਵੇਗਾ। ਜੇ ਤੁਹਾਡੀ ਜਗ੍ਹਾ ਛੋਟੀ ਹੋ ਗਈ ਏ, ਪਰਮੇਸ਼ਰ ਦੇ ਕੋਲ ਜਾਓ, ਉਹਨੂੰ ਕਹੋ, ਪ੍ਰਭੂ ਤੂੰ ਅਬਰਾਹਮ ਦਾ ਪਰਮੇਸ਼ਰ ਹੈ, ਤੂੰ ਉਹਦੇ ਨਾਲ ਵਾਅਦਾ ਕੀਤਾ, ਤੂੰ ਮੈਨੂੰ ਵੀ ਦੇ। ਤੂੰ ਮੈਨੂੰ ਇੱਕ ਘਰ ਦੇਣ ਜਾ ਰਿਹਾ, ਤੂੰ ਮੈਨੂੰ ਇੱਕ ਮਕਾਨ ਦੇਣ ਜਾ ਰਿਹਾ, ਤੂੰ ਮੈਨੂੰ ਇੱਕ ਜਗ੍ਹਾ ਦੇਣ ਜਾ ਰਿਹਾ, ਤੂੰ ਮੈਨੂੰ ਇੱਕ ਜ਼ਮੀਨ ਦਾ ਟੁਕੜਾ ਦੇਣ ਜਾ ਰਿਹਾ ਜਿਹੜਾ ਮੇਰਾ ਹੋਵੇਗਾ। ਹਾਲੇਲੂਇਆ।